ਸਾਡੀ ਸੰਸਥਾ ਵਿਸ਼ਵ ਲੈਵਲ ਦੀ ਹੈ। ਜਿਹੜੇ ਮੇਰੇ ਵੀਰ ਉੱਥੇ ਜਾ ਕੇ ਦੇਖਦੇ ਨੇ, ਪਤਾ ਲੱਗਦਾ, ਜਾਂ ਤੁਸੀਂ ਵੀ ਜਦੋਂ ਵੀ ਆਓਗੇ ਕੈਨੇਡਾ ਦੇ ਵਿੱਚ, ਬਰੈਂਪਟਨ ਦੇ ਵਿੱਚ ਸਾਡਾ ਮੇਨ ਦਫ਼ਤਰ ਹੈ, 114 ਕੈਨੇਡੀ ਰੋਡ ਦੇ ਵਿੱਚ, ਵਿਲੇਜ ਆਫ ਇੰਡੀਆ ਰੈਸਟੋਰੈਂਟ ਦੇ ਪਿਛਲੇ ਪਾਸੇ ਬਹੁਤ ਵੱਡਾ ਭਵਨ ਬਣਾਇਆ ਹੋਇਆ ਕਥੂਰੀਆ ਸਾਹਿਬ ਨੇ। ਮਰੀਅਮ ਨਵਾਜ਼, ਲਹਿੰਦੇ ਪੰਜਾਬ ਦੀ ਮੁੱਖ ਮੰਤਰੀ, ਜਿਨ੍ਹਾਂ ਨੇ ਪੰਜਵੀਂ ਕਲਾਸ ਤੱਕ ਪੰਜਾਬੀ ਨੂੰ ਦੂਸਰੀ ਭਾਸ਼ਾ ਦੇ ਤੌਰ ਤੇ ਮਾਨਤਾ ਦਿੱਤੀ ਹੈ। ਸਿੰਧ ਪ੍ਰਾਂਤ ਦੇ ਬਾਰਡਰ ਤੇ ਕਸਬਾ ਹੈ ਰਹੀਮ ਯਾਰ ਖਾਨ, ਉੱਥੇ ਰੱਖ ਲਈ ਤੇ 50 ਦੇਸ਼ਾਂ ਦੇ ਨੁਮਾਇੰਦੇ ਉੱਥੇ ਸੱਦੇ ਹੋਏ ਸੀਗੇ ਕਿ ਪੰਜਾਬੀ ਆ ਰਹੇ ਆ, ਤਿਆਰ ਹੋ ਜਾਓ, ਹੁਣ ਤੁਹਾਡੇ ਤੇ ਰਾਜ ਕਰਨਗੇ, ਸਿੰਧੀ ਨੂੰ ਖਤਰਾ ਹੋ ਗਿਆ ਬੋਲੀ ਨੂੰ। ਹੋਇਆ ਕੀ? ਗੁਰੂ ਦਾ ਵਜ਼ੀਰ ਆਂ, ਅੱਲਾ ਦਾ ਨੁਮਾਇੰਦਾ ਹੈ, ਤੂੰ ਦੱਸ ਕੁਰਾਨ ਸ਼ਰੀਫ ਕੀ ਕਹਿੰਦੀ ਹੈ? ਅਸੀਂ ਤੁਹਾਡੇ ਉਲਟ ਬੋਲੀਏ, ਅਸੀਂ ਗਲਤ ਆਂ, ਸਾਡਾ ਸਿਰ ਤੁਹਾਡੀਆਂ ਜੁੱਤੀਆਂ। ਅੱਧੇ ਲੋਕਾਂ ਨੂੰ ਵੀਜ਼ੇ ਮਿਲੇ ਸੀ ਤੇ ਅੱਧਿਆਂ ਨੂੰ ਨਹੀਂ ਸੀ ਮਿਲੇ। ਉਹ 30 ਕੁ ਲੋਕਾਂ ਨੂੰ ਵੀਜ਼ੇ ਹੁਣ ਫੇਰ ਆ ਗਏ ਤੇ 18 ਫਰਵਰੀ ਨੂੰ ਇੱਕ ਫੇਰ ਜਥਾ ਲੈ ਕੇ ਸਾਡੇ ਚੇਅਰਮੈਨ ਸਾਹਿਬ ਲਾਹੌਰ ਜਾ ਰਹੇ ਆ। 18, 19 ਤੇ 20, 3 ਦਿਨ ਲਾਹੌਰ ਦੇ ਵਿੱਚ ਫੇਰ ਫੰਕਸ਼ਨ ਕੀਤਾ ਜਾਊ। ਪੰਜਾਬੀ ਮਾਂ ਬੋਲੀ ਦੀ ਮਿਸਾਲ ਸਾਡੇ ਹੱਥ ਦੇ ਵਿੱਚ ਹੈ, ਜਿਹੜੀ ਮਿਸਾਲ ਨੂੰ ਅਸੀਂ ਜਗਦੀ ਰੱਖਿਆ ਹੈ, ਜਿਹੜੀ ਜੋਤ ਨੂੰ ਅਸੀਂ ਜਗਦੀ ਰੱਖਿਆ ਹੈ। ਸਾਡੇ ਤੋਂ ਬਾਅਦ ਕੌਣ ਹੋਊਗਾ? ਅਸੀਂ ਕਿਤਾਬ ਲਿਖ ਲੈਂਦੇ ਆਂ, ਯਾਰਾਂ ਦੋਸਤਾਂ ਨੂੰ ਗਿਫਟ ਦਿੰਦੇ ਆਂ ਤੇ ਕਿਸੇ ਟਾਈਮ ਕਿਤਾਬਾਂ ਵਿਕਦੀਆਂ ਸੀ, ਦੋ ਦੋ ਐਡੀਸ਼ਨ, ਤਿੰਨ ਤਿੰਨ ਐਡੀਸ਼ਨ ਛਪਾਉਣੇ ਪੈਂਦੇ ਸੀ। ਕਿ ਸਾਡੇ ਤਾਂ ਜੀ ਜਿੰਨੇ IPS, IAS ਅਫਸਰਾਂ ਦੇ ਬਿਹਾਰੀਏ ਆ ਗਏ ਜੀ, ਫਲਾਨੇ ਆ ਗਏ ਜੀ, ਢਿਮਕੇ ਆ ਗਏ। ਬਾਈ ਆਉਣ ਕਿਉਂ ਨਾ? ਅਗਲੇ ਮਿਹਨਤ ਕਰਦੇ ਆ। ਵਾਲੀਆਂ ਤਿੰਨ ਭੈਣਾਂ, ਜਿਨ੍ਹਾਂ ਦੀ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦੀ ਸੀ, ਤਿੰਨੇ ਕੁੜੀਆਂ ਵੱਡੀਆਂ ਅਫਸਰ ਬਣੀਆਂ। ਇਹ ਨਹੀਂ ਮਿਲ ਗਈ, ਸੱਚਾਈ ਆ ਇਹ। ਤੇ IAS ਦਾ ਟੌਪਰ ਨਿਕਲਿਆ ਸੀ ਪੂਰੇ ਭਾਰਤ ਦੇ ਵਿੱਚੋਂ, 100 ਬੰਦਾ ਨਿਕਲਦਾ ਸਿਰਫ ਲੱਖਾਂ ਦੇ ਵਿੱਚੋਂ। ਬਈ ਉਹ ਲੋਕ ਮਿਹਨਤ ਕਰਦੇ ਆ, ਉਹ ਡਿਗਰੀਆਂ ਕਰਕੇ ਗਏ ਆ। ਮੈਂ ਕਹਿੰਦਾ ਬੱਚੇ ਭੇਜੋ ਯਾਰ ਕੈਨੇਡਾ, ਅਮਰੀਕਾ ਭੇਜੋ, ਪਰ ਬਾਈ ਜੀ ਡਿਗਰੀਆਂ ਕਰਕੇ ਅਫਸਰ ਬਣਾ ਕੇ ਭੇਜੋ। ਕੰਪਨੀ ਵਾਲੇ ਪੈਕੇਜ ਦੇਣ, ਤੁਹਾਡੇ ਬੱਚੇ ਨੂੰ ਲੈ ਕੇ ਜਾਣ ਕਿ ਆ ਜਾ, ਦਿੰਨੇ ਆਂ 60 ਲੱਖ ਦਾ ਪੈਕੇਜ, ਬੱਚਿਆਂ ਨੂੰ ਭੇਜੂੰਗਾ, ਪਰ ਬੱਚਿਆਂ ਨੂੰ ਇੱਥੋਂ ਹੀ ਪੜ੍ਹਾਈ ਕਰਕੇ ਅਫਸਰ ਬਣਾ ਕੇ ਲੈ ਕੇ ਜਾਊਂ, ਜੇ ਜਿਉਂਦਾ ਰਿਹਾ ਤਾਂ। ਲੇਬਰ ਨਹੀਂ ਕਰਾਊਂਗਾ ਮੈਂ। ਕਿ ਅਗਲਾ ਖੁਦ ਤੁਹਾਨੂੰ ਸੱਦ ਕੇ ਕਹਵੇ, ਆਓ ਜੀ, ਆਹ ਕੁਰਸੀ ਉਡੀਕਦੀ ਪਈ ਆ ਤੁਹਾਨੂੰ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਚੈਨਲ ਝੰਗ ਦੀ ਰਾਹ ਤੇ ਸਾਰਿਆਂ ਦਾ ਸਵਾਗਤ ਆ। ਔਰ ਅੱਜ ਦੀ ਸਾਂਝ ਮੈਂ ਤੁਹਾਡੇ ਨਾਲ ਪਾ ਰਿਹਾ ਸਾਡੀ ਜਿਹੜੀ ਸਾਹਿਤ ਸਭਾ ਤਰਨਤਾਰਨ ਵਾਲੀ, ਮੇਰੇ ਮਜਲਿਸ ਗਰੁੱਪ ਤੋਂ ਇਲਾਵਾ ਪੰਜਾਬੀ ਸਾਹਿਤ ਸਭਾ ਤੇ ਸੱਭਿਆਚਾਰਕ ਕੇਂਦਰ ਤਰਨਤਾਰਨ, ਜਿੱਥੇ ਪ੍ਰਧਾਨ ਸਰਦਾਰ ਜਸਵਿੰਦਰ ਸਿੰਘ ਜੀ ਆ, ਤੇ ਉਹਨਾਂ ਨੇ ਕੈਨੇਡਾ ਤੋਂ ਆਏ ਵਿਸ਼ੇਸ਼ ਮਹਿਮਾਨ, ਜਿਨ੍ਹਾਂ ਨੇ 21 ਫਰਵਰੀ ਨੂੰ ਬੜੀ ਸ਼ਿਰਕਤ ਕਰਨੀ ਆ ਵੱਖ-ਵੱਖ ਸਾਹਿਤ ਸਭਾਵਾਂ 'ਚ, ਤੇ ਪੰਜਾਬੀ ਬੋਲੀ ਜਿਹੜਾ ਮਾਂ ਦਿਵਸ ਆ, ਉਹਦੇ ਤੇ ਉਹਨਾਂ ਨੇ ਆਪਣੀ ਜਿਹੜੀ ਆ ਰਾਏ ਜਿਹੜੀ ਆ ਰੱਖਣੀ ਆ ਤੇ ਨਾਲ ਕਿਸ ਤਰ੍ਹਾਂ ਉਹ ਕੈਨੇਡਾ 'ਚ ਬਰੈਂਪਟਨ ਦੇ ਵਿੱਚ ਆਪਣੀ ਸਭਾ ਬਣਾ ਕੇ ਤੇ ਪੰਜਾਬੀ ਸਾਹਿਤ ਲਈ ਕੰਮ ਕਰ ਰਹੇ ਆ। ਉਹਨਾਂ ਦੇ ਨਾਲ ਹੀ ਆਏ ਨੇ ਸਾਡੇ ਛੋਟੇ ਵੀਰ, ਉਹ ਵੀ ਬਰੈਂਪਟਨ ਹੀ ਨੇ, ਰਾਜਵੀਰ ਲੂਰੀਆ ਜੀ। ਤੇ ਉਹਨਾਂ ਨੇ ਬੜੀ ਸੋਹਣੀ ਆਪਣੇ ਵਿਚਾਰਾਂ ਦੀ ਸਾਹਿਤ ਪਾਈ, ਜਿਹੜੀ ਆ ਸਾਂਝ ਪਾਈ ਸਾਡੀ ਇਸ ਸਾਹਿਤਕ ਗਰੁੱਪ ਦੇ ਵਿੱਚ। ਤੇ ਸਾਡੀ ਸਾਹਿਤ ਸਭਾ ਦੇ ਜਿੰਨੇ ਤਰਨਤਾਰਨ ਦੇ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਉਹਨਾਂ ਨੂੰ ਬੜੇ ਤਰੀਕੇ ਨਾਲ ਸੁਣਿਆ। ਤੇ ਆਓ ਆਪਾਂ ਸੁਣਦੇ ਹਾਂ ਉਹਨਾਂ ਦੀ ਗੱਲਬਾਤ, ਉਹ ਕੀ ਕਹਿੰਦੇ ਆ ਔਰ ਕਿਸ ਤਰ੍ਹਾਂ ਨੇ ਉਹਨਾਂ ਨੇ ਪੰਜਾਬੀ ਦੇ ਵਿੱਚ ਆਪਣਾ ਮੋਗੇ ਤੋਂ ਸ਼ੁਰੂ ਕਰਕੇ ਤੇ ਪੱਤਰਕਾਰੀ ਤੇ ਉਹ ਬਰੈਂਪਟਨ ਪਹੁੰਚੇ ਕੈਨੇਡਾ, ਤੇ ਉੱਥੇ ਜਾ ਕੇ ਉਹਨਾਂ ਨੇ ਪੰਜਾਬੀ ਵਾਸਤੇ ਕੀ ਕੀ ਕੰਮ ਕੀਤੇ, ਉਹ ਦੱਸ ਰਹੇ ਨੇ।
ਜੇ ਮੈਂ ਵਿਸ਼ਵ ਪੰਜਾਬੀ ਸਭਾ ਦੀ ਗੱਲ ਕਰਾਂ, ਥੋੜ੍ਹਾ ਜਿਹਾ ਮੈਂ ਦੱਸ ਦੇਵਾਂ ਕਿ ਸਾਡਾ ਕੰਮਕਾਰ ਕਿਵੇਂ ਚੱਲਦਾ ਹੈ। ਸਾਡੇ ਚੇਅਰਮੈਨ ਡਾਕਟਰ ਦਲਬੀਰ ਸਿੰਘ ਜੀ ਕਥੂਰੀਆ ਦੀ ਸੁਚੱਜੀ ਅਗਵਾਈ ਦੇ ਵਿੱਚ ਇਹ ਸੰਸਥਾ ਇਕੱਲੀ ਨਾਮ ਦੀ ਸੰਸਥਾ ਨਹੀਂ ਵੀ ਨਾਮ ਰੱਖਤਾ ਵਿਸ਼ਵ ਪੰਜਾਬੀ ਸਭਾ ਕੈਨੇਡਾ ਤੇ ਵਿਸ਼ਵ ਲੈਵਲ ਦੀ ਬਣ ਗਈ। ਸੱਚਮੁੱਚ ਹੀ ਸਾਡੀ ਸੰਸਥਾ ਵਿਸ਼ਵ ਲੈਵਲ ਦੀ ਹੈ। ਜਿਹੜੇ ਮੇਰੇ ਵੀਰ ਉੱਥੇ ਜਾ ਕੇ ਦੇਖਦੇ ਨੇ, ਪਤਾ ਲੱਗਦਾ, ਜਾਂ ਤੁਸੀਂ ਵੀ ਜਦੋਂ ਵੀ ਆਓਗੇ ਕੈਨੇਡਾ ਦੇ ਵਿੱਚ, ਬਰੈਂਪਟਨ ਦੇ ਵਿੱਚ ਸਾਡਾ ਮੇਨ ਦਫ਼ਤਰ ਹੈ, 114 ਕੈਨੇਡੀ ਰੋਡ ਦੇ ਵਿੱਚ, ਵਿਲੇਜ ਆਫ ਇੰਡੀਆ ਰੈਸਟੋਰੈਂਟ ਦੇ ਪਿਛਲੇ ਪਾਸੇ ਬਹੁਤ ਵੱਡਾ ਭਵਨ ਬਣਾਇਆ ਹੋਇਆ ਕਥੂਰੀਆ ਸਾਹਿਬ ਨੇ, ਜਿੱਥੇ 400-500 ਬੰਦੇ ਦੇ ਬੈਠਣ ਦੀ ਗੈਦਰਿੰਗ ਦਾ ਇੰਤਜ਼ਾਮ ਆ। ਹਰ ਮਹੀਨੇ ਦੇ ਪਹਿਲੇ ਐਤਵਾਰ ਸਾਡਾ ਸਮਾਗਮ ਹੁੰਦਾ, ਵਿੱਚ ਵਿੱਚ ਵੀ ਸਮਾਗਮ ਕਰਦੇ ਰਹਿੰਦੇ ਆ। ਮੈਂ ਇੱਕ ਨਿੱਕੀ ਜਿਹੀ ਗੱਲ ਦਾ ਜ਼ਿਕਰ ਕਰਨਾ ਚਾਹਾਂਗਾ ਇੱਥੇ, ਮੈਂ ਜ਼ਰੂਰੀ ਸਮਝਦਾ ਹਾਂ। ਵਿਸ਼ਵ ਪੱਧਰ ਤੇ ਪੰਜਾਬੀ ਕਾਨਫਰੰਸਾਂ ਦਾ ਆਗਾਜ਼ ਕਰਦੇ ਨੇ ਕਥੂਰੀਆ ਸਾਹਿਬ, ਜਿੱਥੇ ਸਾਨੂੰ ਲੱਗਦਾ ਵੀ ਇੱਥੇ ਸਾਡੀ ਪੰਜਾਬੀ ਮਾਂ ਬੋਲੀ ਲਾਗੂ ਹੋ ਸਕਦੀ ਹੈ, ਜਿਸ ਦੀ ਉਦਾਹਰਨ ਪਾਕਿਸਤਾਨ ਦੀ ਦੇ ਰਿਹਾ ਮੈਂ। ਮਰੀਅਮ ਨਵਾਜ਼, ਲਹਿੰਦੇ ਪੰਜਾਬ ਦੀ ਮੁੱਖ ਮੰਤਰੀ, ਜਿਨ੍ਹਾਂ ਨੇ ਪੰਜਵੀਂ ਕਲਾਸ ਤੱਕ ਪੰਜਾਬੀ ਨੂੰ ਦੂਸਰੀ ਭਾਸ਼ਾ ਦੇ ਤੌਰ ਤੇ ਮਾਨਤਾ ਦਿੱਤੀ ਹੈ ਤੇ ਉਹਨਾਂ ਨੂੰ ਲਾਗੂ ਕਰਨ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤੇ ਇਹਦਾ ਸਿਹਰਾ ਵਿਸ਼ਵ ਪੰਜਾਬੀ ਸਭਾ ਦੇ ਚੇਅਰਮੈਨ ਡਾਕਟਰ ਦਲਬੀਰ ਸਿੰਘ ਕਥੂਰੀਆ ਜੀ ਨੂੰ ਜਾਂਦਾ ਹੈ, ਜਿਨ੍ਹਾਂ ਨੇ ਲਗਾਤਾਰ ਸੰਪਰਕ ਕੀਤਾ, ਲਗਾਤਾਰ ਸੰਪਰਕ ਕੀਤਾ। ਮਰੀਅਮ ਨਵਾਜ਼ ਜੀ ਦੇ ਘਰ ਖਾਣਾ ਖਾਧਾ ਉਹਨਾਂ ਨੇ ਤੇ ਉਹਨਾਂ ਦੀ ਵਾਈਫ ਨੇ, ਤੇ ਉਹਨਾਂ ਨੂੰ ਕਹਿੰਦੇ ਵੀ ਕੋਈ ਕੰਮ, ਜਿਵੇਂ ਆਪਣੇ ਕਿਸੇ ਨਾਲ ਨੇੜਤਾ ਹੋ ਜਾਂਦੀ, ਕਹਿੰਦੇ ਕੰਮ ਦੱਸੋ। ਕਹਿੰਦੇ ਜੀ ਕੰਮ ਤਾਂ ਹੁੰਦੇ ਹੀ ਰਹਿੰਦੇ, ਜੇ ਤੁਸੀਂ ਕਰ ਸਕਦੇ ਆ ਤਾਂ ਦੇਖੋ ਆਹ ਕੁਛ ਕਰੋ। ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਦੋ ਭਰਾ ਏ, ਅਲੱਗ-ਅਲੱਗ ਨਹੀਂ ਹੈਗੇ। ਸਾਨੂੰ ਲੀਡਰਾਂ ਨੇ, ਅੰਗਰੇਜ਼ਾਂ ਨੇ, ਚਾਪਲੂਸਾਂ ਨੇ, ਗਲਤ ਲੋਕਾਂ ਨੇ ਸਾਨੂੰ ਵਿਚਾਲ ਦੀ ਕੱਟ ਕੇ ਦੋ ਕਰ ਦਿੱਤਾ, ਜਦੋਂ ਕਿ ਅਸੀਂ ਅਲੱਗ ਨਹੀਂ ਸੀਗੇ। ਫਿਰ ਉਹਨਾਂ ਨੇ ਸੋਚਿਆ ਕਿ ਪੰਜਾਬ ਦੇ ਵਿੱਚ ਤਾਂ ਪੰਜਾਬੀ ਮਾਂ ਬੋਲੀ ਦੇ ਝੰਡੇ ਗੱਡ ਦਿੱਤੇ ਆ, ਕਿਉਂ ਨਾ ਆਪਾਂ ਪਾਕਿਸਤਾਨ ਦੇ ਦੂਜੇ ਏਰੀਏ ਨੂੰ ਕਵਰ ਕਰੀਏ। 21, 22, 23 ਜਨਵਰੀ ਨੂੰ ਵਿਸ਼ਵ ਪੰਜਾਬੀ ਕਾਨਫਰੰਸ ਲਾਹੌਰ ਤੋਂ 700 ਕਿਲੋਮੀਟਰ ਦੂਰ ਸਿੰਧ ਪ੍ਰਾਂਤ ਦੇ ਬਾਰਡਰ ਤੇ ਕਸਬਾ ਹੈ ਰਹੀਮ ਯਾਰ ਖਾਂ।
ਉੱਥੇ ਰੱਖ ਲਈ ਤੇ 50 ਦੇਸ਼ਾਂ ਦੇ ਨੁਮਾਇੰਦੇ ਉੱਥੇ ਸੱਦੇ ਹੋਏ ਸੀਗੇ। ਹੋਇਆ ਕੀ, ਉਹ ਮੈਂ ਘਟਨਾ ਦਾ ਜ਼ਿਕਰ ਕਰਾਂਗਾ। ਮੇਰੇ ਕੋਲ ਉਹ ਲਾਈਵ ਮੇਰੀ ਫੇਸਬੁੱਕ ਤੇ ਪਿਆ, ਜਿਹੜਾ ਸਾਨੂੰ ਸਾਡੇ ਚੇਅਰਮੈਨ ਸਾਹਿਬ ਨੇ ਪਿਛਲੀ ਮੀਟਿੰਗ ਦੇ ਵਿੱਚ ਬੋਲਿਆ, ਉਹਨੂੰ ਮੈਂ ਲਾਈਵ ਵੀ ਕੀਤਾ। ਮੈਂ ਉਹਨਾਂ ਨੂੰ ਆਖਿਆ ਵੀ ਮੈਂ ਲਾਈਵ ਕਰਨ ਲੱਗਾ, ਕਹਿੰਦੇ ਕਰ ਦੇ। ਜਦੋਂ ਇਹ ਕਾਨਫਰੰਸ ਹੋਣੀ ਸੀ ਤਾਂ ਕੁਝ ਲੋਕ ਜਿਹੜੇ ਆਪਣੇ ਕੀਤੇ ਹੋਏ ਕੰਮਾਂ ਨੂੰ ਬਰਦਾਸ਼ਤ ਨਹੀਂ ਕਰਦੇ, ਉਹਨਾਂ ਨੇ ਪੋਸਟਾਂ ਪਾਤੀਆਂ ਸਿੰਧੀ ਲੋਕਾਂ ਨੂੰ ਕਿ ਪੰਜਾਬੀ ਆ ਰਹੇ ਆ, ਤਿਆਰ ਹੋ ਜਾਓ, ਹੁਣ ਤੁਹਾਡੇ ਤੇ ਰਾਜ ਕਰਨਗੇ, ਸਿੰਧੀ ਨੂੰ ਖਤਰਾ ਹੋ ਗਿਆ ਬੋਲੀ ਨੂੰ। ਹੋਇਆ ਕੀ ਕਿ ਉਧਰੋਂ ਤਾਂ ਬੱਸਾਂ ਭਰ ਕੇ 50 ਦੇਸ਼ਾਂ ਦੇ ਨੁਮਾਇੰਦੇ ਲਾਹੌਰ ਤੋਂ ਤੋਰ ਤੇ, ਉਧਰੋਂ ਅਗਲਿਆਂ ਨੇ ਕਮਰ ਕਸੇ ਕਰ ਲਏ ਤੇ ਝੰਡੇ ਚੱਕ ਲਏ ਤੇ ਡਾਂਗਾਂ ਚੱਕ ਲਈਆਂ ਵੀ ਆਉਣ ਦਿਓ ਪੰਜਾਬੀਆਂ ਨੂੰ। ਗਾਂਹ ਸਾਡੇ ਚੇਅਰਮੈਨ ਵੀ ਉਹ ਜੀ ਕਹਿੰਦੇ, ਭਾਈ ਜੱਟ ਦਾ ਪੋਤਾ, ਪੰਜਾਬੀ ਮਾਂ ਦਾ ਪੋਤਾ, ਹੁਣ ਝੁਕਦਾ ਤਾਂ ਮੈਂ ਵੀ ਨਹੀਂ, ਇਹ ਕਾਨਫਰੰਸ ਤਾਂ ਹੋਊਗੀ ਤੇ ਜਾਂ ਫਿਰ ਭਾਈ ਸਾਡੀਆਂ ਇੱਥੋਂ ਲਾਸ਼ਾਂ ਜਾਣਗੀਆਂ। ਹੋਇਆ ਕੀ, ਉਹ ਕਹਿੰਦੇ ਜੀ ਅਸੀਂ ਤਾਂ ਮੁਜ਼ਾਹਰਾ ਕਰਾਂਗੇ, ਅਸੀਂ ਕਾਨਫਰੰਸ ਨਹੀਂ ਹੋਣ ਦੇਣੀ। ਉੱਥੇ ਇੱਕ ਮਸਜਿਦ ਮਦਰਸਾ ਸੀ, ਇਹਨਾਂ ਨੇ ਉਹਦੇ ਮੌਲਵੀ ਨਾਲ ਗੱਲ ਕੀਤੀ। ਕਹਿੰਦੇ ਤੂੰ ਗੁਰੂ ਦਾ ਵਜ਼ੀਰ ਆ, ਅੱਲਾ ਦਾ ਨੁਮਾਇੰਦਾ ਹੈ, ਤੂੰ ਦੱਸ ਕੁਰਾਨ ਸ਼ਰੀਫ ਕੀ ਕਹਿੰਦੀ ਹੈ? ਅਸੀਂ ਤੁਹਾਡੇ ਉਲਟ ਬੋਲੀਏ, ਅਸੀਂ ਗਲਤ ਹਾਂ, ਸਾਡਾ ਸਿਰ ਤੁਹਾਡੀਆਂ ਜੁੱਤੀਆਂ, ਪਰ ਅਸੀਂ ਤਾਂ ਪਿਆਰ ਮੁਹੱਬਤ ਦਾ ਸੰਦੇਸ਼ ਲੈ ਕੇ ਆਏ ਹਾਂ। ਉਹ ਕਹਿੰਦਾ ਠੀਕ ਹੈ ਜੀ, ਤੁਸੀਂ ਸਾਡੇ ਮਦਰਸੇ 'ਚ ਕਾਨਫਰੰਸ ਕਰੋ। ਉੱਥੇ ਕਾਨਫਰੰਸ ਕੀਤੀ, ਸੈਮੀਨਾਰ ਕੀਤਾ। ਬਾਹਰ ਕੁਝ ਭੜਕੀਲੇ ਜਿਹੇ ਲੋਕ ਨਾਅਰੇਬਾਜ਼ੀ ਕਰ ਰਹੇ ਸੀ। ਚਲੋ ਆਪਣਾ ਮਕਸਦ ਸੀ ਜਿਹੜਾ ਉਹ ਪੂਰਾ ਹੋਇਆ, ਕਾਨਫਰੰਸ ਕਰਨ ਦੇ ਵਿੱਚ ਕਾਮਯਾਬ ਵੀ ਹੋਏ, ਵਰਲਡ ਲੈਵਲ ਤੇ ਇਹਦਾ ਜ਼ਿਕਰ ਵੀ ਹੋਇਆ। ਜਦੋਂ ਬਰੈਂਪਟਨ ਤੋਂ ਵੀਜ਼ੇ ਅਪਲਾਈ ਕੀਤੇ ਸੀ ਤਾਂ ਅੱਧੇ ਲੋਕਾਂ ਨੂੰ ਵੀਜ਼ੇ ਮਿਲੇ ਸੀ ਤੇ ਅੱਧਿਆਂ ਨੂੰ ਨਹੀਂ ਸੀ ਮਿਲੇ। ਉਹ 30 ਕੁ ਲੋਕਾਂ ਨੂੰ ਵੀਜ਼ੇ ਹੁਣ ਫੇਰ ਆ ਗਏ ਤੇ 18 ਫਰਵਰੀ ਨੂੰ ਇੱਕ ਫੇਰ ਜਥਾ ਲੈ ਕੇ ਸਾਡੇ ਚੇਅਰਮੈਨ ਸਾਹਿਬ ਲਾਹੌਰ ਜਾ ਰਹੇ ਆ। 18, 19 ਤੇ 20, 3 ਦਿਨ ਲਾਹੌਰ ਦੇ ਵਿੱਚ ਫਿਰ ਫੰਕਸ਼ਨ ਕੀਤਾ ਜਾਊ ਤੇ 21 ਤਰੀਕ ਨੂੰ ਉਹਨਾਂ ਨੇ ਇੱਧਰ ਆ ਜਾਣਾ ਹੈ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਤੁਸੀਂ ਘਰੋਂ ਨਿਕਲੋਗੇ ਕਿਸੇ ਕੋਈ ਕੰਮ ਦੇ ਲਈ ਤਾਂ ਤੁਹਾਨੂੰ ਔਕੜਾਂ ਦਾ ਸਾਹਮਣਾ ਕਰਨਾ ਪੈਣਾ ਹੈ। ਭੈਣ ਜੀ ਬੋਲ ਕੇ ਦੱਸਣਗੇ ਕਿਵੇਂ ਇਹਨਾਂ ਨੇ ਮੁਹਾਲੀ ਤੋਂ ਸ਼ੁਰੂ ਕੀਤਾ ਸੀ ਆਪਣੀ ਸਾਹਿਤਕ ਸਫ਼ਰ ਨੂੰ, ਅੱਜ ਵਿਸ਼ਵ ਲੈਵਲ ਦੀ ਇੱਕ ਸੰਸਥਾ ਦੇ ਚੇਅਰਪਰਸਨ ਬਣੇ ਤੇ ਕਿੰਨੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ। ਮੈਂ ਇਹਨਾਂ ਨਾਲ ਰਹਿੰਦਾ, ਮੈਨੂੰ ਪਤਾ ਹੈ ਕੀ ਕੀ ਸੁਣਨਾ ਪੈਂਦਾ ਹੈ। ਇੱਕ ਤੁਹਾਡੇ ਸਾਰੇ ਪਤਵੰਤਿਆਂ ਤੋਂ ਮੈਂ ਉਮਰ ਦੇ ਵਿੱਚ ਨਿੱਕਾ ਹਾਂ, ਤੁਹਾਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਅੱਜ ਤੁਸੀਂ 1 ਮਿੰਟ ਵਾਸਤੇ ਇਹ ਸੋਚ ਲਓ ਕਿ ਅੱਜ ਪੰਜਾਬੀ ਮਾਂ ਬੋਲੀ ਦੀ ਮਿਸਾਲ ਸਾਡੇ ਹੱਥ ਦੇ ਵਿੱਚ ਹੈ, ਜਿਹੜੀ ਮਿਸਾਲ ਨੂੰ ਅਸੀਂ ਜਗਦੀ ਰੱਖਿਆ ਹੈ, ਜਿਹੜੀ ਜੋਤ ਨੂੰ ਅਸੀਂ ਜਗਦੀ ਰੱਖਿਆ ਹੈ। ਸਾਡੇ ਤੋਂ ਬਾਅਦ ਕੌਣ ਹੋਊਗਾ? ਅਸੀਂ ਆਪਦੇ ਵਾਰਸ ਕਿਹੜੇ ਪੈਦਾ ਕਰਕੇ ਜਾ ਰਹੇ ਹਾਂ, ਇਹਦੇ ਬਾਰੇ ਜ਼ਰੂਰ ਸੋਚੋ।
ਛੋਟੇ ਛੋਟੇ, ਵੈਸੇ ਮੈਂ ਸੁਝਾਅ ਨਹੀਂ ਦਿੰਦਾ, ਬੇਨਤੀ ਕਰਦਾ ਤੁਹਾਨੂੰ, ਛੋਟੇ ਛੋਟੇ ਅਵਾਰਡ ਪੈਦਾ ਕਰੋ, ਸਕੂਲਾਂ ਦੇ ਵਿੱਚ ਜਾਓ। ਅਸੀਂ ਉਹ ਤੋਰਿਆ ਹੋਇਆ ਪ੍ਰੋਗਰਾਮ ਉਧਰ ਕੈਨੇਡਾ ਦੇ ਵਿੱਚ। ਕੈਨੇਡਾ ਦੇ ਵਿੱਚ ਪੰਜਾਬੀ ਮਾਂ ਬੋਲੀ ਨੂੰ ਕੋਈ ਖਤਰਾ ਨਹੀਂ। ਉੱਥੇ ਜੰਮੇ ਹੋਏ ਬੱਚੇ, ਉੱਥੋਂ ਦੇ ਸਿਟੀਜ਼ਨ ਸਾਡੇ ਪੰਜਾਬੀਆਂ ਦੇ ਬੜੇ ਫਖਰ ਦੇ ਨਾਲ ਪੰਜਾਬੀ ਬੋਲਦੇ ਆ ਅੱਜ। ਜੇ ਪੰਜਾਬੀ ਮਾਂ ਬੋਲੀ ਨੂੰ ਖਤਰਾ ਹੈ ਤਾਂ ਸਾਨੂੰ ਸਾਡੇ ਆਪਣਿਆਂ ਤੋਂ ਖਤਰਾ ਹੈ। ਅਸੀਂ ਪੰਜਾਬੀ ਬੋਲਣ ਦੇ ਵਿੱਚ ਝਿਜਕ ਮਹਿਸੂਸ ਕਰਦੇ ਹਾਂ। ਅਸੀਂ ਅੰਗਰੇਜ਼ੀ ਸਕੂਲਾਂ ਦੇ ਵਿੱਚ ਬੱਚੇ ਲਾ ਕੇ, ਇਹੋ ਜਿਹੇ ਸਕੂਲਾਂ 'ਚ ਲਾਤੇ ਜਿੱਥੇ ਪੰਜਾਬੀ ਬੋਲਣ ਤੇ ਪਾਬੰਦੀ ਆ। ਸਕੂਲਾਂ ਦੇ ਵਿੱਚ ਜਾਈਏ, ਬੱਚਿਆਂ ਦੇ ਪੰਜਾਬੀ ਲਿਖਣ ਦੇ ਮੁਕਾਬਲੇ ਕਰਾਈਏ, ਛੋਟੇ ਛੋਟੇ ਬੱਚਿਆਂ ਨੂੰ ਇਨਾਮ ਦਈਏ। ਲਾਇਬ੍ਰੇਰੀ ਦੇ ਵਿੱਚ ਤੁਹਾਡੇ ਸੈਂਕੜੇ ਹਜ਼ਾਰਾਂ ਕਿਤਾਬਾਂ ਹੈ, ਤੁਸੀਂ ਆਪ ਹੀ ਨਿਗਾਹ ਮਾਰੋ ਕਿ ਇੱਕ ਹਫ਼ਤੇ ਦੇ ਵਿੱਚ ਕਿੰਨੀਆਂ ਕਿਤਾਬਾਂ ਰਿਲੀਜ਼ ਕਰਦੇ ਆ ਤੇ ਕਿੰਨੇ ਲੋਕ ਪੜ੍ਹਦੇ ਆ। ਖੁਦ ਮੇਰੇ ਪਿੰਡ ਦੇ ਭਲੂਰ ਦੇ ਵਿੱਚ 2800 ਕਿਤਾਬਾਂ ਦੀ ਵੱਡੀ ਲਾਇਬ੍ਰੇਰੀ ਸਥਾਪਿਤ ਕੀਤੀ ਆ। ਕਦੇ ਤੁਸੀਂ ਆਇਓ, ਤੁਹਾਨੂੰ ਮਾਣ ਤਾਣ ਵੀ ਦੇਵਾਂਗੇ, ਲਾਇਬ੍ਰੇਰੀ ਵੀ ਦਿਖਾਵਾਂਗੇ। ਆਪਣੇ ਇਲਾਕੇ ਦੇ ਵਿੱਚ 6 ਲਾਇਬ੍ਰੇਰੀਆਂ ਅਸੀਂ ਸਥਾਪਿਤ ਕੀਤੀਆਂ ਹੋਈਆਂ ਹੈ, ਪਰ ਪੜ੍ਹਨ ਵਾਲੇ ਪਾਠਕ ਨਹੀਂ ਹੈਗੇ। ਅਸੀਂ ਕਿਤਾਬ ਲਿਖ ਲੈਂਦੇ ਆ, ਯਾਰਾਂ ਦੋਸਤਾਂ ਨੂੰ ਗਿਫਟ ਦਿੰਦੇ ਆ ਤੇ ਕਿਸੇ ਟਾਈਮ ਕਿਤਾਬਾਂ ਵਿਕਦੀਆਂ ਸੀ। ਦੋ ਦੋ ਐਡੀਸ਼ਨ, ਤਿੰਨ ਤਿੰਨ ਐਡੀਸ਼ਨ ਛਪਾਉਣੇ ਪੈਂਦੇ ਸੀ।
ਭਾਜੀ, ਪੋਇਮ ਸੁਣਾਓ ਕੋਈ, ਪੋਇਮ ਵੀ ਸੁਣਾਓ।
ਨਹੀਂ, ਮੇਰਾ ਦਿਲ ਅੱਜ ਗੱਲਾਂ ਕਰਨ ਨੂੰ ਕਰਦਾ, ਪੁਆਇਮ ਕਦੇ ਫੇਰ ਸੀ। ਹੁਣ ਮੈਂ ਇਹਨਾਂ ਨਾਲ, ਮੈਂ 4 ਮਹੀਨੇ ਇੱਥੇ ਹੀ ਆ, ਹੁਣ ਮੈਂ ਇਹਨਾਂ ਨਾਲ ਖਹਿੜਾ ਨਹੀਂ ਛੱਡਦਾ ਤੇ ਮੈਂ ਜ਼ਿਆਦਾ ਨਹੀਂ ਟਾਈਮ ਲੈਣਾ।
ਟਾਈਮ।
ਸੈਕਟਰੀ ਸਾਹਿਬ ਵੀ ਖੜੇ ਹੋ ਗਏ।
ਨਹੀਂ ਨਹੀਂ ਸਰ, ਟਾਈਮ ਹੈਗਾ ਤੁਹਾਡੇ ਕੋਲ, ਕਰੋ ਗੱਲ ਸਰ, ਦਿਲ ਦੇ ਆਪਦੇ ਕਰੋ ਗੱਲ ਤੁਸੀਂ।
ਚਲੋ ਧੰਨਵਾਦ ਜੀ। ਮੈਂ ਇਹੀ ਗੱਲ ਕਰ ਰਿਹਾ ਸੀ, ਆਪਾਂ ਆਪਣੇ ਵਾਰਸ ਪੈਦਾ ਕਰੀਏ।
ਵਧੀਆ ਹੂੰ।
ਇਹ ਗੱਲਾਂ ਮੈਂ ਸਿੱਖੀਆਂ ਉਧਰ ਜਾ ਕੇ, ਜਦੋਂ ਮੀਟਿੰਗ ਕਰਦੇ ਆ ਵਿਸ਼ਵ ਲੈਵਲ ਤੇ ਕੰਮ ਕਰਨ ਵਾਲੇ ਨੁਮਾਇੰਦਿਆਂ ਤੋਂ ਇਹ ਗੱਲਾਂ ਮੈਂ ਸਿੱਖੀਆਂ ਹੈ।
ਬਿਲਕੁਲ। ਹੂੰ।
ਅਗਲੇ ਵਾਰਸ ਪੈਦਾ ਕਰਕੇ ਜਾਈਏ, ਆਪਣੀ ਇਹ ਪੰਜਾਬੀ ਮਾਂ ਬੋਲੀ ਦੀ ਮਘਦੀ ਹੋਈ ਮਿਸਾਲ ਨੂੰ ਆਪਾਂ ਆਪਣੀ ਦੂਸਰੀ ਪੀੜ੍ਹੀ ਦੇ ਹਵਾਲੇ ਕਰਕੇ ਜਾਈਏ।
ਹੂੰ।
ਐਸ ਮੋਬਾਈਲ ਨੇ, ਠੀਕ ਹੈ ਯੁੱਗ ਆ ਕ੍ਰਾਂਤੀ ਦਾ, ਪਰ ਐਸ ਮੋਬਾਈਲ ਨੇ ਸਾਡਾ ਇੰਨਾ ਕੁ ਨੁਕਸਾਨ ਕੀਤਾ ਹੈ ਜਿਹੜਾ ਅਸੀਂ ਕਦੇ ਪੂਰਾ ਹੀ ਨਹੀਂ ਕਰ ਸਕਦੇ।
ਬਿਲਕੁਲ।
ਇੱਥੇ ਮੈਂ ਦੋ ਘਟਨਾਵਾਂ ਦਾ ਜ਼ਿਕਰ ਕਰੂੰਗਾ। ਅਸੀਂ ਕਹਿ ਦਿੰਦੇ ਆ ਕਿ ਸਾਡੇ ਤਾਂ ਜੀ ਜਿੰਨੇ IPS IAS ਅਫਸਰਾਂ ਦੇ ਬਿਹਾਰੀਏ ਆ ਗਏ ਜੀ, ਫਲਾਨੇ ਆ ਗਏ ਜੀ, ਢਮਕੇ ਆ ਗਏ। ਬਾਈ ਆਉਣ ਕਿਉਂ ਨਾ? ਅਗਲੇ ਮਿਹਨਤ ਕਰਦੇ ਆ। ਸਾਡਾ ਕੋਈ ਵੀ ਬੱਚਾ ਮਿਹਨਤ ਕਰਨ ਨੂੰ ਤਿਆਰ ਨਹੀਂ। ਬਸ ਸਾਡਾ ਤਾਂ ਇੱਕੋ ਸੁਪਨਾ, ਪਲੱਸ 2 ਕਰੋ, ਕੈਨੇਡਾ ਜਾਓ, ਅਮਰੀਕਾ ਜਾਓ, ਅਸੀਂ ਤਾਂ ਡਾਲਰ ਤੋਰਨੇ ਆ। ਡਾਲਰ ਨਹੀਂ ਮਿਲਣੇ ਜਿੰਨਾ ਟਾਈਮ ਅਸੀਂ ਆਪਦੀ ਪੰਜਾਬੀ ਮਾਂ ਨੂੰ ਨਹੀਂ ਸੰਭਾਲ ਸਕਦੇਗੇ। ਕੇਰਲਾ ਦਾ ਇੱਕ ਜ਼ਿਕਰ ਕਰਨਾ ਚਾਹੂੰਗਾ। ਝੁੱਗੀ ਦੇ ਵਿੱਚ ਰਹਿਣ ਵਾਲੀਆਂ ਤਿੰਨ ਭੈਣਾਂ, ਜਿਨ੍ਹਾਂ ਦੀ ਮਾਂ ਲੋਕਾਂ ਦੇ ਘਰਾਂ ਦੇ ਵਿੱਚ ਭਾਂਡੇ ਮਾਂਜਦੀ ਸੀ, ਤਿੰਨੇ ਕੁੜੀਆਂ ਵੱਡੀਆਂ ਅਫਸਰ ਬਣੀਆਂ। ਕੋਈ ਸਾਧਨ ਨਹੀਂ ਸੀ ਉਹਨਾਂ ਕੋਲੇ, ਕੋਈ ਉਹਨਾਂ ਦੇ ਘਰੇ ਫੋਨ ਨਹੀਂ ਸੀ। ਬਿਹਾਰ ਦੀ ਇੱਕ ਮੈਂ ਹਿਸਟਰੀ ਪੜ੍ਹੀ, ਮੈਂ ਨਾਂ ਭੁੱਲ ਗਿਆ, ਮੇਰੇ ਸਕਿਪ ਹੋ ਗਿਆ ਦਿਮਾਗ ਦੇ ਵਿੱਚੋਂ। ਮੁੰਡਾ, ਘਰੇ ਕੋਈ ਫੋਨ ਨਹੀਂ, ਘਰੇ ਕੋਈ ਬਿਜਲੀ ਨਹੀਂ, ਇੱਕ ਝੌਂਪੜੀ ਦੇ ਵਿੱਚ ਰਹਿੰਦਾ ਹੈ। ਆਈਪੀਐਸ ਆਈਏਐਸ ਦੇ ਵਿੱਚ ਫਸਟ ਟੌਪਰ ਆਇਆ ਸੀ 2 ਸਾਲ ਪਹਿਲਾਂ ਉਹ। ਜਦੋਂ ਦੀਵੇ ਦੇ ਵਿੱਚ ਪਾਉਣ ਨੂੰ ਤੇਲ ਨਾ ਹੋਣਾ ਤਾਂ ਸਟਰੀਟ ਲਾਈਟ ਦੇ ਖੰਭੇ ਦੇ ਥੱਲੇ ਬਹਿ ਕੇ ਸਾਰੀ ਸਾਰੀ ਰਾਤ ਉਹਨੇ ਪੜ੍ਹਨਾ। ਕੋਈ ਫੋਨ ਨਹੀਂ, ਕਦੇ ਰੋਟੀ ਮਿਲ ਗਈ ਤੇ ਕਦੇ ਨਹੀਂ ਮਿਲ ਗਈ। ਸੱਚਾਈ ਆ ਇਹ। ਤੇ ਆਈਏਐਸ ਦਾ ਟੌਪਰ ਨਿਕਲਿਆ ਸੀ ਪੂਰੇ ਭਾਰਤ ਦੇ ਵਿੱਚੋਂ, 100 ਬੰਦਾ ਨਿਕਲਦਾ ਸਿਰਫ ਲੱਖਾਂ ਦੇ ਵਿੱਚੋਂ। ਬਈ ਉਹ ਲੋਕ ਮਿਹਨਤ ਕਰਦੇ ਆ।
ਹੋ ਸਕਦਾ।
ਇੱਕ ਫਿਲਮ ਆਪਦੇ ਬੱਚਿਆਂ ਨੂੰ ਜ਼ਰੂਰ ਦਿਖਾਇਓ, 12ਵੀਂ ਫੇਲ।
ਅੱਛਾ।
ਬਿਲਕੁਲ ਸੱਚਾਈ ਆ ਜੀ ਉਹ 12ਵੀਂ ਫੇਲ ਹਿੰਦੀ ਮੂਵੀ ਆਪਦੇ ਇੱਕ ਇੱਕ ਬੱਚੇ ਨੂੰ ਜ਼ਰੂਰ ਦਿਖਾਇਓ ਘਰੋਂ YouTube ਤੇ ਲਾ ਕੇ,
ਅੱਛਾ।
ਫਿਰ ਤੁਹਾਨੂੰ ਪਤਾ ਲੱਗੂਗਾ ਉਹ ਬਿਲਕੁਲ ਸੱਚਾਈ ਦੇ ਆਧਾਰ ਤੇ ਬਣੀ ਆ। ਕਿਵੇਂ ਉਹ ਬੱਚਾ ਚੱਕੀ ਪੀਂਹਦਾ ਸੀ, ਆਟਾ ਪੀਂਹਦਾ ਸੀ, ਉੱਥੇ ਪੜ੍ਹਦਾ ਸੀ, ਕਿਵੇਂ ਉਹ ਚਾਹ ਗਲਾਸਾਂ ਦੇ ਵਿੱਚ ਪਾ ਪਾ ਕੇ ਦਿੰਦਾ ਸੀ ਤੇ ਅਖੀਰ ਦੇ ਵਿੱਚ ਆ ਕੇ ਉਹਨੇ ਆਈਪੀਐਸ ਬਣ ਕੇ ਆਪਦੀ ਮਾਂ ਦਾ ਸੁਪਨਾ ਪੂਰਾ ਕੀਤਾ ਸੀ, ਆਪਦੇ ਪਿਓ ਦਾ। ਜੇ ਅਸੀਂ ਬੱਚਿਆਂ ਨੂੰ ਕੁਝ ਬਣਾਉਣਾ ਹੈ, ਸਾਨੂੰ ਮੋਬਾਈਲਾਂ ਤੋਂ ਦੂਰ ਰੱਖਣਾ ਪਊ, ਬੱਚਿਆਂ ਦਾ ਟਾਈਮ ਬਾਉਂਡ ਕਰਨਾ ਪਊਗਾ, ਬੱਚਿਆਂ ਤੇ ਨਿਗਾਹ ਰੱਖਣੀ ਪਊਗੀ।
ਹੂੰ।
ਮੈਂ ਬਤੌਰ ਪੀਆਰ, ਕੈਨੇਡਾ ਦੀ ਪੀਆਰ ਗਿਆ ਸੀ ਮੈਂ।
ਹੂੰ।
ਭੈਣ ਜੀ ਮੇਰੇ ਨਾਲ ਬਹੁਤ ਗੁੱਸੇ ਹੋਏ।
ਵਾਪਸ ਆ ਗਏ।
ਬੱਚਿਆਂ ਨੂੰ ਉੱਥੋਂ ਲੈ ਕੇ ਆ ਗਿਆ ਮੈਂ ਇੱਥੇ, ਇੱਥੇ ਪੜ੍ਹਨ ਲਾ ਰਿਹਾ ਮੈਂ ਹੁਣ। ਮੈਨੂੰ ਪਤਾ ਸੀ ਮੇਰੇ ਬੱਚਿਆਂ ਦਾ ਕੋਈ ਭਵਿੱਖ ਨਹੀਂ ਕੈਨੇਡਾ ਦੇ ਵਿੱਚ।
ਬਿਲਕੁਲ।
ਉੱਥੇ ਸਾਡੇ ਬੱਚਿਆਂ ਨੂੰ ਅਫਸਰ ਨਹੀਂ ਬਣਾਇਆ ਜਾ ਰਿਹਾ, ਸਿਰਫ ਲੇਬਰਮੈਨ ਬਣਾਇਆ ਜਾ ਰਿਹਾ। 23 ਲੱਖ ਇੰਟਰਨੈਸ਼ਨਲ ਸਟੂਡੈਂਟ ਗਿਆ ਉੱਥੇ। ਬਾਈ ਜੀ ਮੈਨੂੰ 25 ਸਾਲ ਹੋ ਗਏ ਜਗਬਾਣੀ ਪੰਜਾਬ ਕੇਸਰੀ ਦੇ ਪੱਤਰਕਾਰ ਬਣੇ ਨੂੰ। ਉੱਥੇ ਵੀ ਜਾ ਕੇ ਮੈਂ ਪੱਤਰਕਾਰੀ ਕਰਦਾ ਰਿਹਾ, ਵਿਸ਼ਵ ਪੰਜਾਬੀ ਸਭਾ ਦੀ ਮੈਂ ਮੀਡੀਆ ਕਵਰੇਜ ਵੀ ਕਰਦਾ ਰਿਹਾ, ਸਾਰਾ ਕੁਝ ਦੇਖਿਆ ਉੱਥੇ ਜਾ ਕੇ। ਉੱਥੋਂ ਪੀਆਰ ਨੂੰ ਠੋਕਰ ਮਾਰ ਕੇ ਆ ਗਏ ਹਾਂ ਅਸੀਂ ਕਿ ਉੱਥੇ ਬੱਚੇ ਜਿਹੜੇ ਜਾ ਰਹੇ 30-30 ਲੱਖ ਰੁਪਇਆ ਲਾ ਕੇ ਸਿਰਫ ਲੇਬਰ ਕਰਨ ਜਾ ਰਹੇ ਆ। ਠੀਕ ਆ, ਪੈਸਾ ਹੈਗਾ, ਮੈਂ ਨਹੀਂ ਕਹਿੰਦਾ ਨਹੀਂ ਬਣਦਾ, ਮਿਹਨਤ ਕਰਦੇ ਆ ਬੱਚੇ, ਪੈਸਾ ਬਣਦਾ ਹੈ, ਪਰ ਕੀ ਸਾਡੇ ਬੱਚੇ ਲੇਬਰ ਵਾਸਤੇ ਹੀ ਆ? ਅੱਜ ਵੀ ਕੈਨੇਡਾ ਦੇ ਵਿੱਚ ਵੱਡੀਆਂ ਪੋਸਟਾਂ ਤੇ ਗੁਜਰਾਤੀ ਕਾਬਜ਼ ਹੋਏ ਵੇ ਆ। ਕਿਉਂ? ਉਹ ਆਪਣੀ ਪੜ੍ਹਾਈ ਦੇ ਦਮ ਤੇ ਗਏ ਆ, ਉਹ ਡਿਗਰੀਆਂ ਕਰਕੇ ਗਏ ਆ।
ਹੂੰ।
ਮੈਂ ਕਹਿੰਦਾ ਬੱਚੇ ਭੇਜੋ ਯਾਰ ਕੈਨੇਡਾ, ਅਮਰੀਕਾ ਭੇਜੋ, ਪਰ ਬਾਈ ਜੀ ਡਿਗਰੀਆਂ ਕਰਕੇ ਅਫਸਰ ਬਣਾ ਕੇ ਭੇਜੋ। ਕੰਪਨੀ ਵਾਲੇ ਪੈਕੇਜ ਦੇਣ, ਤੁਹਾਡੇ ਬੱਚੇ ਨੂੰ ਲੈ ਕੇ ਜਾਣ ਕਿ ਆ ਜਾ ਦਿੰਨੇ ਆ 60 ਲੱਖ ਦਾ ਪੈਕੇਜ ਤੁਹਾਨੂੰ ਤੇ ਆਹ ਕੰਮ ਕਰੋ, ਫੇਰ ਸਵਾਦ ਆਉਂਦਾ। ਮੈਂ ਵੀ ਸਾਡਾ ਜਿਹੜਾ ਬੌਸ ਨੇ, ਚੇਅਰਮੈਨ ਸਾਹਿਬ, ਸਾਨੂੰ ਇਹਨਾਂ ਨੇ ਭੈਣ ਰਮੀ ਜੀ ਹੋਰਾਂ ਨੇ ਫੰਕਸ਼ਨ ਰੱਖਿਆ, ਉੱਥੇ ਮੈਨੂੰ ਪੂਰੀ ਫੈਮਿਲੀ ਦਾ ਮੇਰਾ ਸਨਮਾਨ ਕੀਤਾ, ਪ੍ਰਸ਼ਾਦਾ ਪਾਣੀ ਵੀ ਛਕਾਇਆ। ਪੁੱਛਣ ਲੱਗੇ, ਕਹਿੰਦੇ ਕੀ ਕਰਨਾ ਹੈਗਾ ਅਗਲਾ ਭਵਿੱਖ ਦੇ ਵਿੱਚ ਕੀ ਪਲਾਨ ਗਾ? ਮੈਂ ਕਿਹਾ ਜੀ ਬੱਚਿਆਂ ਨੂੰ ਪੜ੍ਹਾਊਂਗਾ, ਕੰਮਕਾਰ ਕਰਾਂਗੇ। ਅਗਲੇ ਦਿਨ ਕਹਿੰਦੇ ਆ ਜਾ ਦਫ਼ਤਰ। ਬੇਟੀ ਨੂੰ ਤੇ ਮੈਨੂੰ ਕੰਮ ਦਿੱਤਾ ਸੀ, ਕੰਮ ਕਰਨ ਲੱਗ ਗਏ, ਬੇਟੇ ਨੂੰ ਸਕੂਲ ਲਾਇਆ। ਥੋੜੇ ਟਾਈਮ ਦੇ ਵਿੱਚ ਹੀ ਮੈਨੂੰ ਇਹ ਸਮਝ ਆ ਗਈ ਕਿ ਇੱਥੇ ਸਿਰਫ ਲੇਬਰਮੈਨ ਬਣਾਏ ਜਾ ਰਹੇ ਆ, ਤੁਹਾਡੇ ਬੱਚੇ ਅਫਸਰ ਨਹੀਂ ਬਣਨਗੇ। 5% ਬੱਚੇ, ਅੰਕੜਾ ਮੈਨੂੰ ਸਾਬਤ ਕਰ ਦੋ 23 ਲੱਖ ਦੇ ਵਿੱਚੋਂ ਜਿਹੜੀ ਤੁਹਾਡੀ ਸਟੱਡੀ ਨਾਲ ਰਿਲੇਟਡ ਕੋਈ ਬੱਚਾ ਜੌਬ ਤੇ ਹੈਗਾ ਤਾਂ 5% ਬੱਚੇ ਵੀ ਨਹੀਂ ਆਪਦੀ ਪੜ੍ਹਾਈ ਨਾਲ ਸੰਬੰਧਿਤ।
ਠੀਕ ਹੈ, ਮਿਹਨਤ ਕਰਨਾ ਕੋਈ ਡਰ ਨਹੀਂ, ਮੈਂ ਨਹੀਂ ਕਹਿੰਦਾ ਮਿਹਨਤ ਨਾ ਕਰੋ, ਕਰਨੀ ਵੀ ਚਾਹੀਦੀ ਆ, ਪਰ ਸਾਨੂੰ ਸ਼ੁਰੂਆਤ ਆਪਦੀ ਪੰਜਾਬੀ ਮਾਂ ਬੋਲੀ ਤੋਂ ਕਰਨੀ ਚਾਹੀਦੀ ਆ। ਉੱਥੇ ਬਹਿ ਕੇ ਮੈਂ ਕਿਸੇ ਨੂੰ ਇਹ ਗੱਲ ਨਹੀਂ ਸੀ ਕਹਿ ਸਕਦਾ, ਨਹੀਂ ਮੈਨੂੰ ਕਹਿੰਦੇ ਤੂੰ ਚੌਧਰੀ ਬਣਿਆ ਫਿਰਦਾ, ਤੂੰ ਇੱਥੇ ਬੈਠਾ ਕੀ ਕਰਦਾ?
ਹਾਂ, ਬਿਲਕੁਲ।
ਬੱਚਿਆਂ ਨੂੰ ਇੱਥੇ ਪੜ੍ਹਾਈ ਤੇ ਲਾਉਂਗਾ, ਮੈਂ ਜਾਊਂਗਾ, ਮੈਂ 2-4 ਮਹੀਨੇ ਰਹਿ ਕੇ ਮੈਂ ਫਿਰ ਚਲਾ ਜਾਣਾ ਵਾਪਸ ਕੈਨੇਡਾ। ਮੈਂ ਮਿਹਨਤ ਕਰੂੰਗਾ, ਪੈਸੇ ਕਮਾਊਂਗਾ, ਮੈਂ ਆਪਣੇ ਬੱਚਿਆਂ ਨੂੰ ਭੇਜੂੰਗਾ, ਪਰ ਬੱਚਿਆਂ ਨੂੰ ਇੱਥੋਂ ਹੀ ਪੜ੍ਹਾਈ ਕਰਕੇ ਅਫਸਰ ਬਣਾ ਕੇ ਲੈ ਕੇ ਜਾਊਂ ਜੇ ਜਿਉਂਦਾ ਰਿਹਾ ਤਾਂ, ਲੇਬਰ ਨਹੀਂ ਕਰਾਊਂਗਾ ਮੈਂ। ਸੋ ਵੀਰੋ, ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਪੰਜਾਬੀ ਮਾਂ ਬੋਲੀ ਦੇ ਨੁਮਾਇੰਦੇ ਹੋ, ਪੰਜਾਬੀ ਮਾਂ ਬੋਲੀ ਦੀ ਮਿਸਾਲ ਨੂੰ, ਇਸ ਜੋਤ ਨੂੰ ਤੁਸੀਂ ਜਗਦਾ ਰੱਖਿਆ ਹੈ। ਬਹੁਤ ਹੀ ਵਧੀਆ ਲੱਗਾ। ਜਦੋਂ ਵੀ ਤੁਸੀਂ ਆਓ, ਭੈਣ ਜੀ ਦਾ ਨੰਬਰ ਤੁਹਾਡੇ ਕੋਲੇ ਆ ਗਿਆ ਹੈ। ਜਦੋਂ ਵੀ ਤੁਸੀਂ ਕੈਨੇਡਾ ਚ ਆਓ, ਬਰੈਂਪਟਨ, ਤੁਸੀਂ ਸਾਡੇ ਨਾਲ ਸੰਪਰਕ ਕਰਕੇ ਆਇਓ, ਤੁਹਾਡਾ ਮਾਨ ਸਨਮਾਨ ਵੀ ਕਰਾਂਗੇ। ਤੁਸੀਂ ਸਾਨੂੰ ਮਾਨ ਸਨਮਾਨ ਦਿੱਤਾ, ਅਸੀਂ ਤੁਹਾਨੂੰ ਵੀ ਵਧੀਆ ਮਾਨ ਸਨਮਾਨ ਦੇਵਾਂਗੇ। ਤੇ ਆਪਣੇ ਬੱਚਿਆਂ ਦੇ ਦਿਮਾਗ ਚੋਂ ਇਹ ਥਿਊਰੀ ਕੱਢ ਦਿਓ ਕਿ ਪਲੱਸ 2 ਕਰਕੇ ਸਿਰਫ ਕੈਨੇਡਾ ਜਾਣਾ, 40-40 ਲੱਖ ਲਾ ਕੇ ਜਾਣ ਦਾ ਕੋਈ ਫਾਇਦਾ ਨਹੀਂ। ਹਾਂ, ਡਿਗਰੀਆਂ ਕਰਕੇ ਜਾਓ, ਵਧੀਆ ਨੌਕਰੀਆਂ ਕਰਾਂਗੇ ਉੱਥੇ ਜਾ ਕੇ ਆਪਾਂ। ਤੇ ਜਿਹੜੇ 40-40, 50-50 ਲੱਖ ਲਾ ਕੇ 2 ਨੰਬਰ ਦੇ ਵਿੱਚ ਜਾਂਦੇ ਆ, ਬਾਈ ਜੀ, ਉਹਨਾਂ ਦਾ ਬਦਦੁਆਵਾਂ ਵੀ ਨਹੀਂ ਦੇ ਸਕਦੇ ਅਸੀਂ। ਗਲਤ ਆਪ ਆ ਅਸੀਂ ਤੇ ਗਾਲਾਂ ਅਸੀਂ ਟਰੰਪ ਨੂੰ ਕੱਢੀ ਜਾਂਦੇ ਆ ਕਿ ਹੱਥਕੜੀਆਂ ਲਾਤੀਆਂ ਜੀ, ਉਹ ਕਰਤੀਆਂ। ਬਾਈ, ਅਗਲਾ ਕਿਉਂ ਦਊਗਾ ਵੜਨ ਦੇਸ਼ ਦੇ ਵਿੱਚ? ਅਗਲਿਆਂ ਨੇ ਆਪਦੀਆਂ ਨੌਕਰੀਆਂ ਬਚਾਉਣੀਆਂ, ਉਹਨਾਂ ਦੇ ਭੁੱਖੇ ਮਰਦੇ ਪਏ ਆ ਲੋਕ। ਅਸੀਂ 50-50 ਲੱਖ ਏਜੰਟਾਂ ਨੂੰ ਦੇ ਕੇ ਚਲੇ ਜਾਂਦੇ, ਕਿਉਂ ਜਾਈਏ ਅਸੀਂ? ਜਾਣਾ ਹੈ ਸਹੀ ਤਰੀਕੇ ਨਾਲ ਜਾਓ, ਦੇਸ਼ ਮਾੜੇ ਨਹੀਂ, ਵਧੀਆ ਦੇਸ਼ ਹੈ।
ਬਿਲਕੁਲ, ਬਹੁਤ ਵਧੀਆ, ਬਹੁਤ ਵਧੀਆ।
ਸਾਡੇ 'ਚ ਇੰਨੀ ਕੁਆਲਿਟੀ ਹੋਣੀ ਚਾਹੀਦੀ ਹੈ ਕਿ ਅਗਲਾ ਖੁਦ ਤੁਹਾਨੂੰ ਸੱਦ ਕੇ ਕਹੇ, ਆਓ ਜੀ, ਆਹ ਕੁਰਸੀ ਉਡੀਕਦੀ ਪਈ ਆ ਤੁਹਾਨੂੰ। ਸੋ ਮੈਂ ਜ਼ਿਆਦਾ ਗੱਲਾਂ ਨਾ ਕਰਦਾ, ਕਦੇ ਫਿਰ ਮੌਕਾ ਮਿਲਿਆ ਤੁਹਾਡੇ ਭਰਾਵਾਂ ਦੇ ਦਰਸ਼ਨ ਕਰਦੇ ਰਵਾਂਗੇ। ਕਦੇ ਮੁੱਦਕੀ ਦੇ ਲਾਗੇ ਮੱਲ੍ਹਾ ਭਲੂਰ ਪਿੰਡ ਆ, ਕਦੇ ਤੁਸੀਂ ਮੁੱਦਕੀ ਤੋਂ ਫਰੀਦਕੋਟ ਨੂੰ ਲੰਘੇ ਆਇਓ ਕਦੇ, ਤੁਹਾਡੇ ਦਰਸ਼ਨ ਵੀ ਕਰਾਂਗੇ, ਸੇਵਾ ਕਰਨ ਦਾ ਮੌਕਾ ਵੀ ਦਿਓ ਸਾਨੂੰ, ਮਾਨ ਸਨਮਾਨ ਵੀ ਕਰਾਂਗੇ। ਸੋ ਮੇਰੀਆਂ ਗੱਲਾਂ ਨਾ ਚੰਗੀਆਂ ਲੱਗੀਆਂ ਹੋਣ ਦਾ ਮਾਫੀ ਵੀ ਚਾਹਾਂਗਾ, ਗੁਸਤਾਖੀ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਦੋਸਤੋ, ਤੁਸੀਂ ਵੇਖ ਸਕਦੇ ਜੇ ਰਾਜਵੀਰ ਵੀਰ ਜੀ ਹੋਣਾਂ ਨੇ ਕਿਸ ਤਰ੍ਹਾਂ ਪੰਜਾਬੀ ਮਾਂ ਬੋਲੀ ਤੇ ਇਹਨੂੰ ਕਿਸ ਤਰ੍ਹਾਂ ਅੱਗੇ ਵਧਾਇਆ ਜਾ ਸਕਦਾ, ਬੱਚਿਆਂ ਦੇ ਵਿੱਚ ਇਹਦੇ ਪ੍ਰਤੀ ਜਾਗਰੂਕਤਾ ਕਿਸ ਤਰ੍ਹਾਂ ਪੈਦਾ ਕੀਤੀ ਜਾ ਸਕਦੀ ਆ, ਮਾਪਿਆਂ ਦੇ ਕੀ ਫਰਜ਼ ਬਣਦੇ ਆ, ਸਾਡੇ ਕੀ ਫਰਜ਼ ਬਣਦੇ ਆ ਔਰ ਪੰਜਾਬੀ ਲਈ ਅਸੀਂ ਕੀ ਅਹਿਮ ਕੰਮ ਕਰ ਸਕਦੇ ਆ। ਇਹ ਸਾਰੇ ਕੁਝ ਦੀ ਬੜੇ ਵਿਸਥਾਰ ਰੂਪ ਚ ਸਾਡੇ ਨਾਲ ਸਾਂਝ ਪਾਈ। ਔਰ ਹੋ ਸਕਦਾ ਇਹਦੇ ਤੋਂ ਸਾਡੇ ਜਿਹੜੇ ਬੱਚੇ ਬਾਹਰ ਨੇ, ਮਾਂ ਪਿਓ ਬਾਹਰ ਰਹਿ ਰਹੇ ਨੇ, ਉਹ ਆਪਦੇ ਬੱਚਿਆਂ ਦੀ ਮਾਂ ਬੋਲੀ ਪ੍ਰਤੀ ਜਿਹੜੀ ਆ ਚਿੰਤਾ ਜਿਹੜੀ ਉਹਨਾਂ ਦੇ ਮਨ 'ਚ ਆ, ਉਹਨੂੰ ਲੈ ਕੇ ਇਹ ਤੋਂ ਕੁਝ ਸਿੱਖ ਸਕਣ। ਤੇ ਜਿਹੜੀ ਸਾਡੀ ਮਾਂ ਬੋਲੀ ਆ, ਉਹ ਹਮੇਸ਼ਾ ਜਿੰਦਾਬਾਦ ਆ ਤੇ ਜਿੰਦਾਬਾਦ ਰਹੇਗੀ। ਤੇ ਇਹ ਸੀ, ਮੇਰੇ ਕਹਿਣ ਦਾ ਕੋਈ ਇੰਨਾ ਨਹੀਂ ਸੀ ਜਿੰਨਾ ਰਾਜਵੀਰ ਵੀਰ ਜੀ ਹੋਣਾਂ ਕਿਹਾ, ਔਰ ਮੈਂ ਇਹ ਸਾਂਝ ਤੁਹਾਡੇ ਤੱਕ ਪਾ ਸਕਿਆ, ਪਹੁੰਚਾ ਸਕਿਆ। ਮੇਰੇ ਚੈਨਲ ਦਾ ਇਹੀ ਕੰਮ ਆ। ਮੇਰੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਜਿੱਥੇ ਵੀ ਰਹੋ, ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ।